ਜਿਹੜੇ Kabutar ਬਾਈ ਵਿੰਗੇ ਹੁੰਦੇ ਆ ਜਾਂ ਇੱਦਾਂ ਝੋਲੇ ਚ ਆਉਂਦੇ ਆ, ਠੀਕ ਆ, ਇਹਨਾਂ ਦਾ ਕਰਨਾ ਕੀ ਆਪਾਂ? ਮੈਂ ਪਹਿਲਾਂ ਵੀ ਦੱਸਿਆ ਹੋਇਆ ਕਿੱਦਾਂ ਲੈਂਦੀ Kabutar ਨੂੰ, ਹਨਾ। ਉਹ ਚੀਜ਼ਾਂ ਨਾ ਵਰਤਿਆ ਕਰੋ, ਉਹਦੇ ਨਾਲ ਇੱਥੇ ਇਹ 'ਚ ਲਕਵੇ ਦਾ ਕੋਈ ਰੋਲ ਨਹੀਂ ਹੈਗਾ। ਉਹ ਤਾਂ ਵੈਸੇ ਆਪਾਂ ਇਨਸਾਨ ਨੂੰ ਦੇ ਸਕਦੇ ਹਾਂ ਕਿ ਸਰਕਲ ਹੀ ਚੱਲਦਾ ਵੀ ਲਕਵਾ ਆਵੇ ਹੀ ਨਾ। ਇਹਨੂੰ ਸ਼ਾਮਾਂ ਤੱਕ ਦਾਣਾ ਆਪ ਨਹੀਂ ਪਾਉਣਾ, ਠੀਕ ਆ। ਇਹਨਾਂ ਕਬੂਤਰਾਂ ਨੂੰ ਜਿਹੜੇ ਵਿੰਗੇ ਆ ਜਾਂ ਕਿੱਦਾਂ ਵੀ, ਡੂੰਘੇ ਭਾਂਡੇ 'ਚ ਪਾਉਣਾ ਕਿ ਇਹ ਧੌਣ ਥੱਲੇ ਨੂੰ ਡੂੰਘੀ ਕਰਕੇ ਚੁੰਝ ਮਾਰਨ ਤੇ ਭਰਿਆ ਦਾਣਾ ਇੱਦੇ ਮੂੰਹ 'ਚ ਆਈ ਜਾਵੇ, ਇੱਕ ਇੱਕ ਦਾ ਦੋ ਦਾਣਾ ਜਿੰਨੇ ਵੀ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆਂ ਇਹਦੀ ਵੀਡੀਓ ਸ਼ੁਰੂ। ਤੇ ਆਪਣਾ ਆਪਣਾ ਸਾਰੇ ਹੀ ਭਰਾ ਧਿਆਨ ਰੱਖਿਆ ਕਰੋ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਪਿਆਰ ਦੇਣ ਲਈ। ਤੇ ਇੰਨੇ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਹਨਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ, ਬਾਈ ਮੈਨੂੰ ਸਾਲ ਹੋ ਗਿਆ Kabutar ਰੱਖਿਆ ਨੂੰ, ਮੇਰੇ ਤੋਂ ਕੋਈ ਵੀ Kabutar ਉਡਾਉਣ ਵਾਲਾ ਹੈ ਨਹੀਂ, ਹਨਾ। ਬਾਈ ਬੱਚੇ ਕਢਾਓ, ਠੀਕ ਆ। ਢਾਂਗੀਆਂ ਤੇ ਮੈਂ ਬਕਾਇਦਾ ਦੱਸਿਆ ਨਾ, ਵਾਰ-ਵਾਰ ਆਪਾਂ ਇੱਕ ਹੀ ਗੱਲ ਦੱਸਦੇ ਨਹੀਂ ਚੰਗੇ ਲੱਗਦੇ ਵੀਰੇ, ਠੀਕ ਆ। ਉਹ ਪ੍ਰੋਪਰਲੀ ਹੁਣ ਮੈਂ ਬੱਚੇ ਬੰਨਣੇ ਸ਼ੁਰੂ ਕਰਨੇ ਇੱਕ ਦੋ ਦਿਨ ਤੱਕ, ਤੇ ਮੈਂ ਕਹਿੰਦਾ ਚੱਲ ਛਤਰੀ ਦਾ ਕੱਪੜਾ ਚੇਂਜ ਕਰ ਲਵਾਂ, ਤੇ ਉਹ ਕਰਦੇ ਆ, ਕੋਈ ਚੱਕਰ ਨਹੀਂ, ਇੱਕ ਦੋ ਦਿਨ ਦੇ ਵਿੱਚ ਵਿੱਚ ਨਾ ਲਿਆ ਕੇ ਤੇ ਫਿਰ ਬੱਚੇ ਉਹ ਲਾਵਾਂਗੇ। ਵੱਡੇ ਹੀ ਹੋ ਗਏ, ਮੈਨੂੰ ਜਾਲ ਲਾਉਣਾ ਪੈਣਾ, ਉੱਦਾਂ ਉਹ ਬੱਚੇ ਲੱਗਣੇ ਨਹੀਂ ਹੁਣ, ਨਹੀਂ ਤਾਂ ਭੱਜ ਜਾਣਗੇ ਬੱਚੇ, ਬਾਹਰ ਬੂਰ ਬਹਿ ਜਾਣਗੇ ਕਿਤੇ, ਹਨਾ। ਉਹ ਜਾਲ ਲਾਉਂਦੇ ਤੇ ਜਾਲ ਦੇ ਵਿੱਚ ਢਾਂਗੀਆਂ ਲਾ ਕੇ ਫਿਰ ਮੈਂ ਤੁਹਾਨੂੰ ਦੱਸੂਗਾ ਕਿੱਦਾਂ ਬੱਚੇ ਬਿਠਾਇਆ ਕਰਨੇ ਤੇ ਕਿੱਦਾਂ ਲਾਉਣੇ ਆ, ਠੀਕ ਆ। ਤੇ ਬਾਈ ਐਡੇ ਕੋਈ ਔਖੇ ਨਹੀਂ, ਹਨਾ। ਤੇ ਜਦੋਂ ਤੁਸੀਂ ਉਹ ਬੱਚਿਆਂ ਨੂੰ ਉੱਦਾਂ ਹੀ ਉਡਾ ਦਿੰਦੇ ਆ ਬਾਈ, ਆਪ ਤਾਂ ਉਡਾਉਣੇ ਹੀ ਨਹੀਂ ਕਦੀ ਬੱਚੇ। ਢਾਂਗੀ ਤੇ ਨਿੱਕੇ ਨਿੱਕੇ ਬਿਠਾਉਣੇ ਸ਼ੁਰੂ ਕਰ ਦੇਣ, ਆਪੇ ਉੱਡਣ ਨਾ ਉੱਡਣ ਉਹਨਾਂ ਦੀ ਮਰਜ਼ੀ ਆ, ਆਪ ਨਹੀਂ ਉਡਾਉਣੇ ਕਦੀ ਵੀ ਬੱਚੇ। ਜਦੋਂ ਤੁਸੀਂ ਆਪ ਉਡਾ ਕੇ ਵੀ ਹਾਂ ਯਾਰ ਤਾਂ ਉੱਠਦਾ ਹੀ ਆ ਬੰਦੇ ਦੇ ਵੀ ਚੱਲ ਉਡਾਵਾਂ ਉਡਾਵਾਂ, ਉਹ ਗਵਾਚਣਾ ਹੀ ਆ ਬਾਈ। ਜਾਂ ਤਾਂ ਬਾਹਰ ਬਹਿ ਜਾਊਗਾ, ਕੋਈ ਚੰਗੀ ਨਸਲ ਦਾ ਮਿੱਠਾ ਹੋਊਗਾ ਜਿਹੜਾ ਆਜੂ ਵਾਪਸੀ, ਹਨਾ। ਨਹੀਂ ਤਾਂ ਅੱਸੀ ਪਰਸੈਂਟ ਨੱਬੇ ਪਰਸੈਂਟ Kabutar ਗਵਾਚ ਜਾਂਦੇ ਬਾਈ ਜੇ ਆਪ ਉਡਾਈਏ ਤਾਂ। ਆਪ ਹੀ ਬੱਚੇ ਉੱਡਣ, ਛਤਰੀਆਂ ਉੱਚੇ ਥੱਲੇ ਕਰਕੇ ਲਾ ਦਿਓ, ਉੱਤੇ ਥੱਲੇ ਬਹਿੰਦੇ ਰਹਿੰਦੇ, ਹਨਾ। ਤੇ ਲਓ ਬਾਬਿਓ, ਕਣਕ ਧੋਈਏ, ਕਣਕ ਧੋਣ ਵਾਲੀ ਆ, ਧੋ ਕੇ ਨਾਲੇ ਜਦ ਤੇ ਮਾੜੀ ਜਿਹੀ ਸੁੱਕ ਜੂਗੀ ਤਾਂ ਫਿਰ ਅੰਦਰ ਛਾਵੇਂ ਰੱਖ ਦਾਂਗੇ, ਹਨਾ, ਠੰਡੀ ਹੋ ਜੂਗੀ। ਹਲਕੀ ਜਿਹੀ ਸੁਕਾਵਾਂਗੇ ਇੱਥੇ, ਗਿੱਲੀ ਗਿੱਲੀ ਜਿਹੀ ਚੱਕ ਲਾਂਗੇ, ਸਿੱਲੀ ਸਿੱਲੀ ਜਿਹੀ, ਫਿਰ ਅੰਦਰ ਖੁੱਡੇ 'ਚ ਰੱਖ ਕੇ ਸੁਕਾ ਲਾਂਗੇ ਤੇ ਫਿਰ ਕਬੂਤਰਾਂ ਨੂੰ ਪਾ ਦਾਂਗੇ। ਤੇ ਆਇਓ ਬਾਬਿਓ, ਕਬੂਤਰੀਆਂ ਜਿਹੜੀਆਂ ਆਪਣੀਆਂ ਇੱਧਰ ਵਿੰਗੀਆਂ ਹੋਈਆਂ, ਉਹਨਾਂ ਨੂੰ ਧੁੱਪ ਲਵਾਈਏ ਪਹਿਲਾਂ ਅੱਜ।
ਤੇ ਲਓ ਜੀ ਬਾਬਿਓ, ਆ ਇਹਨਾਂ ਨੂੰ ਮੈਂ ਦੋਨਾਂ ਨੂੰ ਖੁੱਲੇ ਛੱਡਿਆ ਇੱਥੇ, ਹਨਾ। ਆਪਣਾ ਡੱਬੇ ਦਾ ਪਿਓ ਆ ਤੇ ਇਹ ਧੌਣ ਬਾਹਲੀ ਹਿਲਾਉਂਦਾ ਸੀ, ਹਨਾ। ਹੁਣ ਬਹੁਤ ਜ਼ਿਆਦਾ ਮਤਲਬ ਕੰਟਰੋਲ ਤੇ ਬਿੱਠ ਵੀ ਪੀਲੀ ਤੇ ਹਾੜ ਮਾਰਨ ਲੱਗ ਪਿਆ, ਪਾਣੀ ਵਾਲੀ ਬਿੱਠ ਬੰਦ ਕਰ ਗਿਆ, ਹਨਾ। ਤੇ ਉਹ ਬੱਚਾ ਬਿਲਕੁਲ ਗੋਲ ਘੁੰਮਦਾ ਸੀ ਇੱਦਾਂ, ਧੌਣ ਘੁਮਾਉਂਦਾ ਸੀ ਥੱਲੇ ਨੂੰ ਵਿੰਗੀ। ਉਹ ਸੈੱਟ ਆ ਹੁਣ, ਇੱਦਾਂ ਬਹਿਣ ਲੱਗ ਪਿਆ ਸਹੀ ਤਰੀਕੇ ਨਾਲ, ਹਨਾ। ਤੇ ਹੌਲੀ ਹੌਲੀ ਹੋ ਜਾਊਗਾ ਸੈੱਟ। ਤੇ ਬਹੁਤ ਮਤਲਬ ਨੱਬੇ ਪਰਸੈਂਟ ਠੀਕ ਹੋ ਗਏ ਆ ਇਹ Kabutar, ਤੇ ਇਸ ਕਰਕੇ ਇਹਨਾਂ ਨੂੰ ਖੁੱਲੇ ਛੱਡਿਆ ਜਿੱਥੇ ਤੁਰੇ ਤੁਰੇ ਫਿਰਨ, ਹਨਾ। ਤੇ ਇੱਦਾਂ ਹੀ ਆ ਕਬੂਤਰੀਆਂ ਨੂੰ ਵੀ ਬਾਈ, ਜਿਹੜੀਆਂ ਵਿੰਗੀਆਂ ਹੋਈਆਂ ਸੀ ਇੱਧਰੋਂ ਮੈਂ ਕਿਹਾ ਕੱਢ ਕੇ ਇੱਕ ਵਾਰੀ ਧੁੱਪ ਲਵਾ ਦਈਏ, ਹਨਾ, ਇਹਨਾਂ ਨੂੰ ਸਾਰੀਆਂ ਨੂੰ। ਤੇ ਆਹ ਕੱਢੀਆਂ, ਇਹ ਸਾਰੀਆਂ ਕਬੂਤਰੀਆਂ ਵਿੰਗੀਆਂ ਹੋਈਆਂ ਸੀ ਬਾਈ, ਇਹ ਜਿੰਨੀਆਂ ਵੀ ਆ, ਠੀਕ ਆ। ਹੁਣ ਸਾਰੀਆਂ ਸਿੱਧੀਆਂ ਹੋ ਗਈਆਂ। ਤੇ ਜੇ ਮਾੜੀ ਮੋਟੀ ਕੋਈ ਟੇਢੀ ਜਿਹੀ ਰੱਖਦੀ ਹਲਕੀ ਜਿਹੀ, ਉਹ ਵੀ ਜਦੋਂ ਲੜਦੀ ਵੀ ਪੂਰੀ ਧੌਣ ਘੁਮਾਉਂਦੀ ਸੀ, ਹਨਾ, ਥੱਲੇ। ਤੇ ਤਕਰੀਬਨ ਹੀ ਸਿੱਧੀਆਂ ਹੋ ਗਈਆਂ, ਹਨਾ, ਮਾੜੀ ਮੋਟੀਆਂ ਕੋਈ ਆਦਤ ਉਤ ਪਈ ਇਹਨਾਂ ਨੂੰ ਹੁਣ। ਵੈਸੇ ਇਹ ਖਤਰੇ ਤੋਂ ਬਾਹਰ ਆ ਹੁਣ, ਮਤਲਬ ਇਹਨਾਂ 'ਚ ਕੋਈ ਨਹੀਂ, ਬੱਚੇ ਬੁੱਚੇ ਕੱਢੂਗੀਆਂ, ਪਾਲੂਗੀਆਂ ਆਪਣੇ, ਠੀਕ ਆ। ਤੇ ਕੁਛ ਤਾਂ ਬਿਲਕੁਲ ਹੀ ਸਿੱਧੀਆਂ ਹੋ ਗਈਆਂ, ਕੁਛ ਹਲਕੀ ਜਿਹੀ ਧੌਣ ਟੇਢੀ ਰੱਖਦੀਆਂ ਮਾੜੀ ਜਿਹੀ, ਹਨਾ, ਉਹ ਵੀ ਥੋੜ੍ਹੀ ਹੌਲੀ ਹੌਲੀ ਸੈੱਟ ਹੋ ਜਾਣਗੀਆਂ। ਵੈਰੀ ਵਨ ਦਾ ਟੀਕਾ ਲਾਈ ਜਾਵਾਂਗੇ ਇਹਨਾਂ ਨੂੰ।
ਤੇ ਆਹ ਵੀ Kabutar
ਇਹਨਾਂ ਨੂੰ ਵੀ ਧੁੱਪ ਧੁੱਪ ਲਵਾਉਣੀ, ਹੁਣ ਜਾਲ ਲਾਈਏ, ਉਹਦੇ ਵਿੱਚ ਕੱਢਿਆ ਕਰਾਂਗੇ ਇਹਨਾਂ ਕਬੂਤਰਾਂ ਨੂੰ ਸਾਰਿਆਂ ਨੂੰ, ਡਾਵਿਆਂ ਨੂੰ, ਤੇ ਨਾਲੇ ਛਤਰੀ ਛੁਤਰੀ ਤੇ ਪੱਕੇ ਹੋ ਜਾਣਗੇ ਹਨਾ। ਤੇ ਉਹ ਪੱਠਾ ਤਾਂ ਬਾਈ ਆਪਾਂ ਨਸਲ ਨੂੰ ਰੋਕ ਲੈਣਾ ਨਾ, ਆਹ ਵਾਲਾ ਇਹ ਤਾਂ ਨਹੀਂ ਕੱਢਦੇ ਆਪਾਂ। ਲਓ ਬਾਬਿਓ, ਇੱਕ ਹੋਰ ਤੁਹਾਡੇ ਨਾਲ ਗੱਲ ਸ਼ੇਅਰ ਕਰਦਾ, ਠੀਕ ਆ। ਇਹ ਆਪਣਾ ਡੱਬੇ ਦਾ ਪਿਓ ਸੀ ਹਨਾ, ਤੇ ਜਦੋਂ ਨਾ ਹੁਣ ਜਿੱਦਾਂ ਦਾਣਾ ਦੂਣਾ ਆਪ ਮਤਲਬ ਸੈੱਟ, ਪਹਿਲਾਂ ਬਾਹਲਾ ਬਿਮਾਰ ਸੀ, ਆਪਾਂ ਨਾ ਛੇੜਖਾਨੀ ਨਹੀਂ ਕੀਤੀ ਵੀ ਕਿਤੇ ਹਨਾ ਕੋਈ ਨੁਕਸਾਨ ਨਾ ਹੋ ਜੇ। ਜਿਹੜੇ ਕਬੂਤਰ ਬਾਈ ਵਿੰਗੇ ਹੁੰਦੇ ਆ ਜਾਂ ਇੱਦਾਂ ਝੋਲੇ ਚ ਆਉਂਦੇ ਆ, ਠੀਕ ਆ, ਇਹਨਾਂ ਦਾ ਕਰਨਾ ਕੀ ਆਪਾਂ, ਮੈਂ ਪਹਿਲਾਂ ਵੀ ਦੱਸਿਆ ਹੋਇਆ ਕਿੱਦਾਂ ਕਰਨਾ ਹਨਾ। ਇਹਦੀ ਇੱਕ ਕਲੀ ਆਉਂਦੀ ਆਪਾਂ ਛੱਡ ਦੇਣੀ ਜਿਹੜੀ ਆਉਂਦੀ ਹੈ ਹਨਾ। ਇਹਦੀਆਂ ਪੰਜ ਪੰਜ ਛੇ ਛੇ ਕਲੀਆਂ ਨਾ ਇਹਦੀਆਂ ਮੋਹਰਲੀਆਂ ਇੱਧਰੋਂ ਵੀ ਪੱਟ ਦੇਣੀਆਂ ਤੇ ਪੂਛ ਵੀ ਸਾਰੀ ਇੱਕ ਸਾਰੀ ਪੱਟਣੀ ਆ, ਠੀਕ ਆ। ਹੁਣ ਕਈ ਵੀਰ ਕਹਿਣਗੇ ਯਾਰ ਉਹ ਪਹਿਲਾਂ ਪ੍ਰੋਬਲਮ ਚ ਆ। ਬਾਈ ਇਹ ਤੁਸੀਂ ਕਰਕੇ ਦੇਖਿਓ, ਕੋਈ ਪ੍ਰੋਬਲਮ ਚ ਨਹੀਂ। ਇੱਕ ਤਾਂ ਕਬੂਤਰ ਹਲਕਾ ਹੋ ਜਾਂਦਾ, ਦੂਜਾ ਬਾਈ ਜਿੱਦਾਂ ਜਿੱਦਾਂ ਇਹਦੇ ਪਰ ਨਵੇਂ ਆਉਣੇ, ਇਹਦਾ ਖੂਨ ਜਿਹੜਾ ਹੈ ਨਾ ਉਹ ਚੇਂਜ ਹੋਣਾ, ਠੀਕ ਆ। ਆ ਸਾਰੇ ਪਰ ਪੱਟਣੇ ਆਪਾਂ ਪੰਜ ਪੰਜ, ਹੁਣ ਇਹ ਵੀਡੀਓ ਦੇ ਵਿੱਚ ਪੱਟਾਂਗੇ ਆਪਾਂ। ਤੇ ਸਾਰੇ ਕਬੂਤਰਾਂ ਜਿੰਨੀਆਂ ਵਿੰਗੀਆਂ ਹੋਈਆਂ ਸੀ ਜਾਂ ਕਿੱਦਾਂ ਵੀ, ਤੁਸੀਂ ਇੱਕ ਵਾਰੀ ਬਈ ਆਪਾਂ ਕਹਿੰਦੇ ਨਾ ਵੀ ਸਿੱਧੇ ਨਹੀਂ ਹੁੰਦੇ ਯਾਰ, ਆਕੜ ਜਾਂਦੀ ਧੌਣ, ਮੇਰੇ ਕਹਿਣ ਤੇ ਇੱਕ ਵਾਰੀ ਤੁਸੀਂ ਇੱਦਾਂ ਜਦੋਂ ਕਬੂਤਰ ਵਿੰਗੇ ਹੋ ਗਏ ਨਾ, ਆਪਦਾ ਦਾਣਾ ਖਾਣ ਲੱਗ ਪਏ ਵੀ, ਉਦੋਂ ਹੀ ਨਹੀਂ ਪੱਟਣੇ ਵੀ ਜਦੋਂ ਹਨਾ ਬਾਹਲਾ ਹੀ ਬੁਰਾ ਹਾਲ ਹੁੰਦਾ ਨਾ, ਜਦੋਂ ਕਬੂਤਰ ਤੋਂ ਦਾਣਾ ਵੀ ਨਹੀਂ ਖਾ ਹੁੰਦਾ, ਜਦੋਂ ਹਲਕਾ ਫੁਲਕਾ ਜਿਹਾ ਸੈੱਟ ਹੋ ਗਿਆ, ਜੇ ਤੁਹਾਨੂੰ ਮਾੜਾ ਮੋਟਾ ਵਿੰਗਾ ਲੱਗਦਾ ਫਿਰ ਤਾਂ ਨਾਲ ਜਦੇ ਹੀ ਪੱਟ ਦਿਓ, ਠੀਕ ਆ। ਸੌ ਪਰਸੈਂਟ ਆ ਬਾਈ ਉੱਡੂਗੇ ਵੀ ਕਬੂਤਰ, ਇਹ ਇਹ ਕਬੂਤਰ ਉੱਡਣਗੇ ਵੀ, ਠੀਕ ਆ। ਇਹਦੀ ਪੂਛ ਵੀ ਪੱਟਣੀ ਤੇ ਇਹ ਵੀ ਪੱਟਣੀ ਆ। ਤੇ ਤੁਹਾਨੂੰ ਮੈਂ ਅੱਜ ਤੋਂ ਅੱਜ ਦੇਖ ਲਓ, ਆਹ ਵੀਡੀਓ ਦੇਖ ਲਓ, ਸਕਰੀਨਸ਼ਾਟ ਲੈ ਲਓ ਕੀ ਹਾਲਤ ਆ ਕਬੂਤਰ ਦੀ ਹਨਾ। ਹੁਣ ਤਾਂ ਮਤਲਬ ਨੱਬੇ ਪਰਸੈਂਟ ਇਹ ਕਬੂਤਰ ਸਹੀ ਹੋ ਗਿਆ, ਠੀਕ ਆ। ਤੇ ਜਿੱਦਣ ਸੌ ਪਰਸੈਂਟ ਬਿਮਾਰ ਸੀ ਉਦਣ ਪੁੱਛੋ ਇਹਦੀ ਹਾਲਤ ਕੀ ਸੀ, ਠੀਕ ਆ। ਧੌਣ ਥੱਲੇ ਸਿੱਟ ਕੇ ਰੱਖਦਾ ਸੀ, ਠੀਕ ਆ, ਬਿਲਕੁਲ ਥੱਲੇ ਹੱਡੀ ਕੱਢ ਗਿਆ ਹੁੰਦਾ, ਹੱਡੀ ਵੀ ਭਰ ਚੱਲੀ ਹਨਾ, ਐਨ ਭਰ ਗਈ ਆ, ਦੇਖੋ ਥੱਲੇ ਗੋਲ ਹੋਣ ਲੱਗ ਪਿਆ ਕਬੂਤਰ। ਤੇ ਇਹਨੂੰ ਹੱਥੀਂ ਦਾਣਾ ਦੇਣਾ ਪੈਂਦਾ। ਇੱਦਾਂ ਜਦੋਂ ਆਪਾਂ ਹੱਥੀਂ ਦਾਣਾ ਦੇਈਏ ਝੋਲੇ ਵਾਲੇ ਕਬੂਤਰ ਨੂੰ ਬਾਈ, ਭਾਵੇਂ ਦੋ ਸਾਲ ਲੱਗੇ ਰਹੋ ਕਬੂਤਰ ਸਹੀ ਨਹੀਂ ਹੋਣਾ, ਠੀਕ ਆ। ਜਿਹੜੀਆਂ ਨਾੜਾਂ ਹੁੰਦੀਆਂ ਨਾ, ਧੌਣ ਦੀਆਂ ਨਾੜਾਂ ਹੁੰਦੀਆਂ ਜਿੰਨੀਆਂ ਵੀ, ਇਹ ਵੀਕ ਹੋ ਜਾਂਦੀਆਂ, ਇਹਨਾਂ ਦਾ ਮੂੰਹ ਨਹੀਂ ਖੁੱਲਦਾ, ਫਿਰ ਇਹਨਾਂ ਕੋਲ ਦਾਣਾ ਚੱਕ ਨਹੀਂ ਹੁੰਦਾ, ਇੱਧਰ ਉੱਧਰ ਚੁੰਝ ਮਾਰਦੇ ਰਹਿੰਦੇ ਸਾਈਡ 'ਤੇ, ਠੀਕ ਆ। ਤੇ ਉਹ ਜਿੰਨਾ ਡੂੰਘੇ ਭਾਂਡੇ 'ਚ ਪਾਓ ਜਿਹਦੇ ਵਿੱਚ ਚੁੰਝ ਪਾਵੇ, ਜਿੱਦਾਂ ਇਕੱਠਾ ਦਾਣਾ ਹੋ ਗਏ ਨਾ, ਜਿੱਥੇ ਦਾਣਾ ਆਈ ਜਾਵੇ, ਸਵੇਰ ਲੈ ਕੇ ਇਹਨੂੰ ਸ਼ਾਮਾਂ ਤੱਕ ਦਾਣਾ ਆਪ ਨਹੀਂ ਪਾਉਣਾ, ਠੀਕ ਆ। ਇਹਨਾਂ ਕਬੂਤਰਾਂ ਨੂੰ ਜਿਹੜੇ ਵਿੰਗੇ ਆ ਜਾਂ ਕਿੱਦਾਂ ਵੀ, ਡੂੰਘੇ ਭਾਂਡੇ 'ਚ ਪਾਉਣਾ ਕਿ ਇਹ ਧੌਣ ਥੱਲੇ ਨੂੰ ਡੂੰਘੀ ਕਰਕੇ ਚੁੰਝ ਮਾਰਨ ਤੇ ਭਰਿਆ ਦਾਣਾ ਇੱਦੇ ਮੂੰਹ 'ਚ ਆਈ ਜਾਵੇ, ਇੱਕ ਇੱਕ ਦਾ ਦੋ ਦਾਣਾ ਜਿੰਨੇ ਵੀ ਖਾਣਗੇ। ਜਿੰਨੀਆਂ ਆਪ ਧੌਣ ਇੱਦਾਂ ਆਪ ਚੁੰਝਾਂ ਮਾਰ ਕੇ ਦਾਣਾ ਖਾਣਗੇ ਬਾਈ, ਓਨੀ ਜਲਦੀ ਕਬੂਤਰ ਇਹ ਸਹੀ ਹੋਣਗੇ, ਠੀਕ ਆ। ਤੇ ਜਿਹੜਾ ਇਹ ਕਬੂਤਰ ਆ ਬਾਈ, ਇਹ ਤੁਸੀਂ ਅੱਜ ਦੇਖ ਲਓ ਤੇ ਪੰਦਰਾਂ ਦਿਨਾਂ ਬਾਅਦ ਇਹ ਮੈਂ ਤੁਹਾਨੂੰ ਕਬੂਤਰ ਦਿਖਾਊਂਗਾ। ਹੁਣ ਦਿਖਾਉਣਾ ਨਹੀਂ ਉਹਨਾਂ ਚੱਕਰ ਇਹ ਤੁਹਾਨੂੰ ਕਬੂਤਰ ਮੈਂ, ਠੀਕ ਆ। ਪੰਦਰਾਂ ਦਿਨਾਂ ਬਾਅਦ ਇਹ ਕਬੂਤਰ ਦਿਖਾਊਂਗਾ ਬਾਈ, ਫੇਰ ਚੈੱਕ ਕਰਿਓ।
ਤੇ ਲਿਆਓ ਇਹਦੇ ਪਰ ਪੱਟਦਾ ਮੈਂ, ਠੀਕ ਆ। ਕੈਮਰਾ ਮੈਨੂੰ ਆਫ ਕਰਨਾ ਪੈਣਾ, ਇਹ 'ਚ ਆਪਾਂ ਦਿਖਾ ਨਹੀਂ ਸਕਦੇ, ਠੀਕ ਹੈ, ਸਟ੍ਰਾਈਕ ਆ ਜਾਊਗਾ ਜਾਂ ਕੁਛ ਵੀ, ਤੇ ਇਸ ਕਰਕੇ ਮੈਂ ਪਰ ਪੱਟ ਕੇ ਤੇ ਫਿਰ ਤੁਹਾਨੂੰ ਦਿਖਾਉਣਾ।
ਲਓ ਬਾਬਿਓ, ਸਾਰੀਆਂ ਕਬੂਤਰੀਆਂ ਟੁੰਡੀਆਂ ਮੁੰਡੀਆਂ ਕਰਤੀਆਂ, ਪਰ ਪੱਟਤੇ ਉਹਨਾਂ ਦੇ ਹਨਾ, ਇੱਕ ਦੋ ਛੱਡੀਆਂ ਜਿਹੜੀਆਂ ਸਹੀ ਹੋ ਗਈਆਂ ਸੀ, ਉਹਨਾਂ ਤੇ ਨਹੀਂ ਮੈਂ ਪੱਟੇ। ਇਹ ਹੁਣ ਤੁਹਾਨੂੰ ਇਹਦਾ ਰਿਜ਼ਲਟ ਦਿਖਾਊਂਗਾ ਬਾਈ ਇਹਨਾਂ ਦਾ ਕਿਉਂ ਪੱਟੇ ਤੇ ਕਾਹਤੋਂ ਹਨਾ, ਥੋੜੇ ਦਿਨਾਂ ਬਾਅਦ। ਹੁਣ ਆਹ ਬੱਚਾ ਸੀ ਆਪਣੀ ਭੰਬੀਰੀ, ਇਹ ਧੌਣ ਸਿੱਟ ਕੇ ਬਾਈ ਕਿਤੇ ਕਿਤੇ ਡਿੱਗਿਆ ਸੀ, ਮਤਲਬ ਇਹਨੂੰ ਕੋਈ ਸੁਰਤ ਵੁਰਤ ਨਹੀਂ ਸੀ। ਆਹ ਹੁਣ ਦੇਖ ਲਓ ਬੱਚਾ, ਇਹਨੂੰ ਮੈਂ ਇਹਦੀ ਪੂਛ ਪੱਟੀ ਕੱਲੀ, ਕਲੀਆਂ ਨਹੀਂ ਪੱਟੀਆਂ, ਕੋਈ ਛੋਟਾ ਬੱਚਾ ਹਨਾ। ਤੇ ਬਸ ਏਦਾਂ ਹੀ ਇਹਨੂੰ ਤੁਰਨ ਫਿਰਨ ਲਈ ਛੱਡਿਆ ਵੀ ਤੁਰ ਫਿਰ ਪੁੱਤ ਜਿੰਨਾ ਤੁਰ ਫਿਰ ਸਕਦਾ। ਇਹ ਬੜਲੇ ਵਾਲੀ ਦਾ ਆਪਣਾ ਬੱਚਾ, ਠੀਕ ਆ। ਇਹ ਤੁਸੀਂ ਬਾਈ ਦਸ ਦਿਨ ਬਾਅਦ ਇਹ ਬੱਚਾ ਦਿਖਾਉਣਾ ਆਪਾਂ ਤੁਹਾਨੂੰ, ਤਾਂ ਫਿਰ ਮੈਨੂੰ ਦੱਸਿਓ ਵੀ ਕੀ ਚੱਕਰ ਆ ਬੱਚੇ ਦਾ। ਬਾਬਾ ਨਾਨਕ ਮਿਹਰ ਰੱਖੇ, ਘੋੜੇ ਵਾਂਗੂ ਹੋਊਗਾ ਇਹ ਬੱਚਾ ਪੂਰਾ। ਇਹਦਾ ਬਾਈ ਇੱਦਾਂ ਨਾ ਡਿੱਗ ਜਾਂਦਾ ਹੁੰਦਾ ਸੀ, ਬੱਚੇ ਦੀ ਇੰਨੀ ਹਾਲਤ ਸੀਗਾ, ਪੂਰੀ ਬਿਮਾਰ ਸੀ, ਮਤਲਬ ਨਾ ਕੋਈ ਦਾਣਾ ਪਾਣੀ ਕੱਖ ਨਹੀਂ। ਹੁਣ ਦਾਣੇ ਨੂੰ ਵੀ ਚੁੰਝਾ ਮਾਰਨ ਲੱਗ ਪਿਆ, ਠੀਕ ਆ। ਧੌਣ ਸਿੱਧੀ ਰੱਖਦਾ, ਵਿੰਗੀ ਨਹੀਂ ਰੱਖਦਾ। ਧੌਣ ਪਹਿਲਾਂ ਮਰੋੜ ਕੇ ਥੱਲੇ ਲਾਉਂਦਾ ਸੀ ਹਨਾ, ਤੇ ਐਦਾਂ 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 ਧੌਣ ਹਿਲਦੀ ਸੀ ਬਾਈ ਇਹਦੀ, ਠੀਕ ਆ। ਹੁਣ ਇਹ ਉੱਡਦਾ ਤਾਂ ਨਹੀਂ, ਪਰ ਭੱਜਣ ਲੱਗ ਪਿਆ ਮੂਹਰੇ ਮੂਹਰੇ, ਹਜੇ ਉੱਡਣ ਦਾ ਇਹਨੂੰ ਪਤਾ ਹੀ ਨਹੀਂਗਾ। ਪੂਰਾ ਤੇਜ਼ ਆ ਕੰਮ ਉਸਤਾਦ ਦਾ, ਆ ਜਾਂਦਾ ਗੋਲੀ ਵਾਂਗੂ ਹੁਣ ਤਾਂ। ਮਤਲਬ ਨੱਬੇ ਪਰਸੈਂਟ ਬੱਚਾ ਸਹੀ ਹੋ ਗਿਆ ਬਾਈ, ਠੀਕ ਆ। ਦਸ ਕੁ ਪਰਸੈਂਟ ਹੈਗਾ, ਉਹ ਵੀ ਆਪਾਂ ਦੋ ਚੌਂ ਦਿਨਾਂ ਦੇ ਵਿੱਚ ਵਿੱਚ ਇਹਨੂੰ ਕਰ ਲੈਣਾ ਸੈੱਟ। ਇੰਨਾ ਹੀ ਬਹੁਤ ਆ ਬਾਈ, ਤੁਰਨ ਫਿਰਨ ਤਾਂ ਲੱਗ ਪਿਆ ਕੋਠੇ ਤੇ, ਠੀਕ ਆ। ਅੱਗੇ ਤਾਂ ਵਿਚਾਰਾ ਨਾ ਤੁਰਦਾ ਸੀ, ਐਂ ਧੌਣ ਹਿੱਲੀ ਜਾਂਦੀ, ਵਾਈਬ੍ਰੇਟ ਤੇ ਲੱਗੀ ਸੀ ਹਨਾ। ਹੁਣ ਉਹ ਕਬੂਤਰ ਦੇ ਹੀ ਪਰ ਪੱਟੇ, ਉਹ ਵੀ ਬਾਈ ਧੌਣ ਏਦਾਂ ਹੀ ਕਰਦਾ ਸੀ, ਐਦਾਂ ਏਦਾਂ ਧੌਣ ਹਿਲਦੀ ਸੀ ਪੂਰੀ ਵਾਈਬ੍ਰੇਟ ਤੇ। ਇੰਨਾ ਹੈ ਇਹਨੂੰ ਆਪਣਾ ਪਤਾ ਲੱਗ ਗਿਆ ਵੀ ਮੈਂ ਕਿੱਥੇ ਰਹਿਣਾ, ਕਿੱਥੇ ਮੈਨੂੰ ਰੱਖਦਾ, ਕਿੱਥੇ ਮੈਨੂੰ ਦਾਣਾ ਮਿਲਣਾ, ਕਦੋਂ ਦਾਣਾ, ਇਹਨੂੰ ਸਾਰਾ ਹੁਣ ਪਤਾ ਨੌਲੇਜ ਹੋ ਗਈ ਇਸ ਇੰਨੀ ਕੁ ਦਾ ਵਿਚਾਰੇ ਨੂੰ। ਕਿੰਨੇ ਦਿਨ ਇਹਨੇ ਵਿਚਾਰੇ ਨੇ ਬਹੁਤ ਔਖੇ ਕੱਢੇ ਹਨਾ, ਬਹੁਤ ਔਖਾ ਬੱਚਾ ਬਚਿਆ ਬਈ ਇਹ। ਇਹ ਬੱਚਾ ਨਹੀਂ ਤਾਂ ਮਰ ਜਾਣਾ ਸੀ ਜਿੱਦਾਂ ਦੀ ਇਹਦਾ ਹਾਲਤ 'ਚ ਸੀ ਨਾ। ਬਾਬੇ ਦੀ ਕਿਰਪਾ ਨਾਲ ਚਲੋ ਹੋ ਗਿਆ ਸੈੱਟ, ਤੇ ਹੋ ਵੀ ਜਾਊਗਾ ਬਾਈ, ਥੋੜਾ ਬਾਲਾ ਹੀ ਫਰਕ ਆ ਹੁਣ। ਤੇ ਹੁਣ ਗਾਂਹ ਬਾਈ ਗਾਂਹ ਨਾ ਕੋਈ ਚੱਕਰ ਆਵੇ, ਗਾਂਹ ਬਚੇ ਰਹਿਣ, ਪਰਮਾਤਮਾ ਉਮਰੇ ਬਸ ਇਹੀ ਅਰਦਾਸ ਕਰੋ ਸਾਰੇ ਭਰਾਵਾਂ ਦੇ ਕਬੂਤਰ ਚੰਗੇ ਸਹੀ ਰਹਿਣ, ਤੰਦਰੁਸਤ, ਠੀਕ ਆ। ਤੇ ਤਿੰਨ ਚਾਰ ਪ੍ਰੋਡਕਟ ਮੰਗਾਏ ਆਪਾਂ, ਠੀਕ ਆ। ਉਹ ਜਿੱਦਣ ਆ ਗਏ ਮੈਂ ਉਦਣ ਦਿਖਾਊਂਗਾ ਤੁਹਾਨੂੰ, ਠੀਕ ਆ। ਉਧਰੋਂ ਮੈਂ ਇੱਕ ਇੱਕ ਉਹ ਮਾਦੀ ਕੱਢ ਕੇ ਪਾਈ, ਠੀਕ ਆ, ਇਹ ਸਿੱਧੀ ਹੋ ਗਈ ਬਾਈ, ਬਿੰਗੀ ਸੀ ਇਹ ਵੀ ਮਾਦੀ ਹਨਾ, ਉਧਰ ਪਾਈ ਸੀ। ਇੱਕ ਕੱਢ ਕੇ ਲਿਆਇਆ ਮੈਂ ਉਹ ਵਾਲੀ ਮਾਦੀ, ਠੀਕ ਆ। ਇੱਕ ਮਾਦੀ ਮੈਂ ਹੋਰ ਕੱਢਣੀ ਕੱਲ ਨੂੰ ਉੱਥੋਂ ਚੱਕ ਕੇ। ਇਹਨਾਂ ਦੇ ਨਹੀਂ ਮੈਂ ਪਰ ਪੱਟੇ ਇਹਦੇ ਕੋਈ ਵੀ, ਇਹ ਬਿਲਕੁਲ ਸਿੱਧੀ ਹੋ ਗਈ ਬਾਈ, ਠੀਕ ਆ। ਤੇ ਆਹ ਰੱਤੀ ਵੀ ਵਿੰਗੀ ਸੀ ਆ ਜਿਹੜੀ ਕਾਫੀ ਕਲਰ ਵਾਲੀ, ਇਹ ਆਪੇ ਇੱਧਰ ਹੀ ਸਿੱਧੀ ਸੁੱਧੀ ਹੋ ਹੋ ਗਈ ਆਪੇ ਹਨਾ। ਤੇ ਇਹ ਇਹਨਾਂ ਵਿੰਗਿਆਂ ਦਾ ਬਾਈ ਕੋਈ ਔਖਾ ਨਹੀਂ ਹੁੰਦਾ, ਵਿੰਗੇ ਦੇ ਸਿਰਫ ਹਨਾ ਤੁਸੀਂ ਪਰ ਪੱਟ ਦੋ, ਕੁਛ ਹੋਰ ਨਹੀਂ ਵੀ ਕਰਨਾ ਨਾ, ਪਹਿਲਾਂ ਥੋੜੇ ਕੁ ਦਿਨ ਉਹਨੂੰ ਸੈੱਟ ਕਰ ਲਓ ਵੀ ਹਾ- ਹਾਜ਼ਮਾ ਚੱਲ ਜਾਵੇ, ਦਾਣਾ ਦੂਣਾ ਪਚਾਉਣ ਲੱਗ ਜਾਵੇ, ਮਾੜਾ ਮੋਟਾ ਖਾਣ ਲੱਗ ਜਾਵੇ, ਧੌਣ ਸਿੱਧੀ ਕਰਨ ਲੱਗ ਪਏ ਹਨਾ। ਉਸ ਤੋਂ ਬਾਅਦ ਬਾਈ ਸਾਰੇ ਬੋਡੀ ਦੇ ਪਰ ਇੱਧਰਲੇ ਵੀ ਸੱਤ ਅੱਠ ਪਰ ਇੱਧਰੋਂ, ਸੱਤ ਅੱਠ ਪਰ ਉੱਧਰੋਂ ਪੱਲਿਆਂ ਚੋਂ ਹਨਾ, ਸੱਤ ਕੁ ਕਲੀਆਂ, ਛੇ ਸੱਤ ਕਲੀਆਂ, ਪੂਛ ਇੱਕ ਸਾਰ ਸਾਰੀ ਪੱਟ ਦੇਣੀ, ਟੁੰਡ ਮੁੰਡ ਕਰ ਦੇਣੀ ਆ, ਠੀਕ ਆ। ਇਹ ਸੁਣਨ ਨੂੰ ਬੁਰਾ ਲੱਗੂਗਾ ਯਾਰ ਬਾਈ, ਪਹਿਲੇ ਵਿੰਗੇ ਆ ਹੋਰ, ਤੁਹਾਨੂੰ ਮੈਂ ਉਹੀ ਕਹਿੰਦਾ ਪਹਿਲਾਂ ਸਿੱਧਾ ਕਰ ਲੈਣਾ ਇਹਨੂੰ, ਮਾੜਾ ਜਿਹਾ ਹਲਕਾ ਜਿਹਾ ਦਾਣਾ ਖਾਣ ਜੋਗਾ ਹੋ ਜੇ ਹਨਾ ਧੌਣ। ਬਾਕੀ ਧੌਣ ਬਾਈ ਬਿਲਕੁਲ ਸਿੱਧੀ ਹੋ ਜਾਊਗੀ। ਤੁਹਾਨੂੰ ਮੈਂ ਹੁਣ ਉਹ ਕਬੂਤਰੀਆਂ ਪੱਟੀਆਂ ਨਾ ਬਾਈ ਪੂਰੀ ਧੌਣ ਘਮਾਉਂਦੀਆਂ ਵਿੱਚੋਂ ਇੱਕ ਦੋ, ਉਹ ਤੁਹਾਨੂੰ ਮੈਂ ਦਰਸ਼ਨ ਕਰਾਵਾਂਗਾ ਹੁਣ ਥੋੜੇ ਦਿਨਾਂ ਬਾਅਦ, ਠੀਕ ਆ। ਫਿਰ ਮੈਨੂੰ ਦੱਸਿਓ ਵੀ ਸਿੱਧੀਆਂ ਹੋਈਆਂ ਜਾਂ ਨਹੀਂ ਹੋਈਆਂ,
ਵਿੰਗੇ ਦਾ ਬਾਈ ਬਲੱਡ ਹੀ ਚੇਂਜ ਕਰਨਾ ਇੱਕ ਵਾਰੀ, ਪਰ ਜਦੋਂ ਪੱਟਣੇ ਆ ਨਵੇਂ ਬਲੱਡ, ਬਲੱਡ ਨਵਾਂ ਹੋ ਜਾਣਾ, ਚੇਂਜ ਹੋ ਜਾਣਾ ਪੁਰਾਣੇ, ਕਿਉਂਕਿ ਬਲੱਡ ਦੇ ਨਾਲ ਹੀ ਵਧਣਾ, ਤੇ ਉਹ ਬਲੱਡ ਜਦੋਂ ਚੇਂਜ ਹੋ ਗਿਆ ਬੋਡੀ ਦਾ, ਉਹ ਆਟੋਮੈਟਿਕ ਹੀ ਇਹ ਲਕਵਾ ਜਿਹੜਾ ਸਹੀ ਹੋ ਜਾਂਦਾ ਬਈ। ਬਾਕੀ ਜਿਹੜੇ ਜਿਹੜੇ ਸੀਨੀਅਰ ਖਿਡਾਰੀ ਉਹਨਾਂ ਨੂੰ ਤਾਂ ਪਤਾ ਹੋਊਗਾ, ਉਹ ਕਰਦੇ ਵੀ ਹੋਣਗੇ ਇਸ ਚੀਜ਼ ਨੂੰ, ਠੀਕ ਆ। ਤੇ ਆਹ ਕਬੂਤਰ ਬਾਈ ਪੂਰਾ ਵਾਈਬ੍ਰੇਟ ਤੇ ਲੱਗਾ ਹੁੰਦਾ ਸੀ ਹਨਾ, ਤੇ ਕਬੂਤਰ ਬਹੁਤ ਹੱਦ ਤੱਕ ਬਾਈ ਸਹੀ ਹੋ ਗਿਆ ਬਾਬੇ ਦੀ ਕਿਰਪਾ ਨਾਲ, ਚਲੋ ਹੋਰ ਹੋ ਜਵੇ ਹਨਾ। ਤੇ ਹੌਲੀ ਹੌਲੀ ਇਹਨੇ ਦਾਣਾ ਵੀ ਖਾਣ ਲੱਗ ਪੈਣਾ, ਐਨ ਸੈੱਟ ਹੋ ਜਾਣਾ ਬਾਈ। ਇਹਨੂੰ ਮੈਂ ਇੱਦਾਂ ਦਾਣਾ ਪਾ ਦੇਣਾ, ਚਲੋ ਖਲਾਰਦਾ ਖਲਾਰੀ ਜਾਵੇ, ਕੋਈ ਚੱਕਰ ਨਹੀਂ ਹਨਾ। ਧੁੱਪ ਲਵਾਉਣੀ ਇਹਨਾਂ ਨੂੰ ਜਿੰਨੀ ਜ਼ਿਆਦਾ ਲਵਾ ਸਕਦੇ ਆ, ਠੀਕ ਆ, ਐਨ ਤੰਦਰੁਸਤ ਹੋ ਜਾਣਗੇ ਬਾਈ, ਵਧੀਆ ਫੁਰਤੀਲੇ ਵੀ ਹੋ ਜਾਣਗੇ ਕਬੂਤਰ ਇਹ। ਤੇ ਲੈਕਸਨ ਪਾਊਡਰ ਇੱਕ ਖਤਮ ਹੋਇਆ, ਉਹ ਲਿਆਉਣਾ। ਇੱਕ ਦੋ ਪ੍ਰੋਡਕਟ ਮੰਗਾਏ ਆ ਇਹਨਾਂ ਕਬੂਤਰਾਂ ਵਾਸਤੇ ਹੀ ਆ ਨਾ, ਜਿਹੜੇ ਜਿਹੜੀ ਆ ਪ੍ਰੋਬਲਮ ਆਉਂਦੀ ਇਹਨੂੰ ਰੋਕਣ ਵਾਸਤੇ, ਵੀ ਹੋਰ ਕਬੂਤਰਾਂ 'ਚ ਇਹ ਪ੍ਰੋਬਲਮ ਨਾ ਆਵੇ। ਵਾਇਰਸ ਨੂੰ ਖਤਮ ਕਰਨਾ, ਮਤਲਬ ਜੜ੍ਹ ਤੋਂ ਖਤਮ ਕਰਨਾ, ਤੇ ਉਹ ਨਾ ਹੋ ਜਾਣਾ। ਤੇ ਉਦੋਂ ਦੱਸੂਗਾ ਮੈਂ ਕਿਹੜਾ ਪ੍ਰੋਡਕਟ ਆ ਤੇ ਕਦੋਂ ਮਤਲਬ ਲੱਗਣਾ, ਕਿੱਦਾਂ ਲੱਗਣਾ, ਕਦੋਂ ਦੇਣਾ ਉਹ, ਤੇ ਕਾਹਤੋਂ ਦੇਣਾ ਆ, ਕਿਸ ਚੀਜ਼ ਵਾਸਤੇ ਦੇਣਾ, ਉਹ ਵੀ ਦੱਸਾਂਗੇ ਤੁਹਾਨੂੰ ਆਪਾਂ। ਲੋ ਜੀ ਬਾਬੇ, ਕਣਕ ਕੁਣਕ ਧੋ ਕੇ ਤੇ ਮੈਂ ਇੱਥੇ ਪਾਤੀ ਹਨਾ, ਹੁਣ ਸੁੱਕਦੀ ਆ ਤੇ ਫਿਰ ਇਹਨੂੰ ਅੰਦਰ ਸੁਕਾ ਲਾਂਗੇ। ਤੇ ਇਹਦਾ ਮੈਨੂੰ ਚੇਤਾ ਹੀ ਭੁੱਲ ਗਿਆ ਵੀ ਕਣਕ ਮੈਂ ਇਕੱਠੀ ਧੋਤੀ ਸੀ ਤਿੰਨ ਚਾਰ ਦਿਨਾਂ ਦੀ ਹਨਾ, ਤੇ ਉਹ ਖਤਮ ਹੋ ਗਈ ਉੱਧਰੋਂ। ਮੈਂ ਧੋਣੀ ਸਵੇਰੇ ਹੀ ਸੀਗੀ ਵੀ ਚਲ ਜ਼ਿਆਦਾ ਸੁਕਾ ਲੈਂਦੇ ਆ ਫਿਰ ਹਨਾ, ਧਵਾ ਕੇ ਕਰੀ ਮਤਲਬ ਚਾਰ ਪੰਜ ਦਿਨ ਲੰਘ ਜਾਂਦੇ। ਫਿਰ ਮੈਂ ਇੱਕ ਵਾਰੀ ਹੁਣ ਧੋ ਲੈਂਦਾ ਰੋਜ਼ ਹੀ, ਤੇ ਜਿੱਦਾਂ ਚਾਰ ਪੰਜ ਦਿਨ ਲੰਘ ਜਾਂਦੇ ਫਿਰ ਧੋ ਲਈ ਦੀ ਬਾਅਦ ਚੋਂ ਨਾਲੋਂ ਨਾਲ ਹੀ ਥੋੜ੍ਹੀ ਥੋੜ੍ਹੀ ਧੋ ਲਈ ਦੀ ਆ ਤਿੰਨ ਚਾਰ ਕੁ ਦਿਨਾਂ ਦੀ। ਤੇ ਇਹ ਸੁੱਕਦੀ ਆ ਤਾਂ ਬਾਈ ਨੂੰ ਬਾਈ ਠੰਡੀ ਕਰਕੇ ਤੇ ਪਾ ਦਿਆਂਗੇ, ਧੁੱਪੇ ਵਾਲੀ ਕਣਕ ਆਪਾਂ ਨਹੀਂ ਪਾਉਣੀ। ਤੇ ਆ ਵੀ ਕਬੂਤਰਾਂ ਨਿਗਾਹ ਨੂਗਾ ਮਾਰ ਲੈਂਦੇ, ਇੱਧਰ ਤਾਂ ਮੈਂ ਵੜਿਆ ਨਹੀਂ ਕਦੀ ਹਨਾ, ਬਾਹਰੋਂ ਬੂਰੀ ਦੇਖ ਕੇ ਚੱਲ ਚੁਲ ਜਾਂਦਾ ਹੁੰਦਾ, ਤੇ ਇੱਧਰ ਖੁੱਡੇ 'ਚ ਮੈਂ ਬਹੁਤ ਘੱਟ ਜਾਂਦਾ। ਆਹ ਕਬੂਤਰੀ ਬਾਈ ਆਪਣੀ ਰਾਜਨ ਵਾਲੀ ਪਿਓਰ ਕਬੂਤਰੀ ਹੋ ਗਈ, ਜਿਹੜਾ ਇਹਨਾਂ ਕਬੂਤਰ ਲੱਗਾ ਉਹ ਵੀ ਅੰਦਰ ਹੀ ਆ। ਹਾਂਜੀ ਬਾਬੇ, ਕੀ ਹਾਲ ਚਾਲ ਹੈ? ਲਓ ਬਾਬੇ, ਕਮੈਂਟਾਂ ਦੇ ਜਵਾਬ ਦਈਏ, ਤੇ ਟਾਈਮ ਕਾਫੀ ਹੋ ਗਿਆ ਹਨਾ, ਮੇਰੇ ਹਿਸਾਬ ਨਾਲ ਸਾਢੇ ਕੁ ਤਿੰਨ ਹੋ ਚੱਲੇ ਆ। ਤੇ ਬਾਈ ਜਿਨ੍ਹਾਂ ਵੀ ਵੀਰਾਂ ਦੇ ਕਮੈਂਟ ਆਏ ਸੀ ਉਹਨਾਂ ਦੇ ਜਵਾਬ ਦਿੰਦੇ ਆ। ਤੇ ਇੱਕ ਵੀਰ ਦਾ ਬਾਈ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਦਵਾਈਆਂ ਬਹੁਤ ਦੇ ਲਈਆਂ, ਜਿੱਦਾਂ ਵੀ ਆ ਬਾਈ ਸੈੱਟ ਨਹੀਂ ਹੋਣ ਡੇ ਕਬੂਤਰ, ਪਾਣੀ ਵਾਲੀਆਂ ਬਿੱਠਾਂ ਮਾਰਨੋਂ ਨਹੀਂ ਹਟਦੇ ਪਏ। ਬਾਈ ਟੈਟਰਾਸਾਈਕਲਿਨ ਦਾ ਪਾਊਡਰ ਹੀ ਵਰਤੀ ਜਾਓ, ਬਾਹਲਾ ਕੁਛ ਦੇਣ ਦਾ ਲੋੜ ਨਹੀਂ ਹੈਗੀ ਹਨਾ। ਇੱਕ ਬਾਈ ਕਹਿੰਦਾ ਅੱਕ ਕੇ ਮੈਂ ਅਫੀਮ ਹੀ ਦੇਤੀ। ਬਾਈ ਅਫੀਮ ਕਬੂਤਰ ਮਾਰ ਦੂਗੀ, ਬਹੁਤ ਤੇਜ਼ ਹੁੰਦੀ ਆ, ਠੀਕ ਆ। ਜਿੱਦਾਂ ਮੈਂ ਤੁਹਾਨੂੰ ਉਹ ਡੋਡਿਆਂ ਵਾਲਾ ਪਾਣੀ ਦੱਸਿਆ ਸੀ ਨਾ ਹਲਕਾ ਜਿਹਾ, ਉਹ ਦੇ ਸਕਦੇ ਆ। ਅਫੀਮ ਤਾਂ ਬਾਈ ਸਿੱਧਾ ਲੈਂਦੀ ਕਬੂਤਰ ਨੂੰ ਹਨਾ, ਉਹ ਚੀਜ਼ਾਂ ਨਾ ਵਰਤਿਆ ਕਰੋ। ਉਹਦੇ ਨਾਲ ਇੱਥੇ ਇਹ 'ਚ ਲਕਵੇ ਦਾ ਕੋਈ ਰੋਲ ਨਹੀਂ ਹੈਗਾ, ਉਹ ਤਾਂ ਵੈਸੇ ਆਪਾਂ ਇਨਸਾਨ ਨੂੰ ਦੇ ਸਕਦੇ ਹਾਂ ਕਿ ਸਰਕਲ ਹੀ ਜਾਂਦਾ ਵੀ ਲਕਵਾ ਆਵੇ ਹੀ ਨਾ। ਜਦੋਂ ਆਪਾਂ ਲਕਵਾ ਹੋ ਜਾਂਦਾ ਨਾ ਕਿ ਬੰਦੇ ਨੂੰ ਜਾਂ ਕਿੱਦਾਂ ਵੀ, ਉਹ ਸੀਨ ਹੋਰ ਆ, ਠੀਕ ਆ। ਤੁਸੀਂ ਇਹ ਚੀਜ਼ ਨਾ ਵਰਤਿਆ ਕਰੋ ਜਾਨਵਰਾਂ 'ਤੇ। ਉਹ ਜਿੱਦਾਂ ਡੋਡਿਆਂ ਦਾ ਮੈਂ ਤੁਹਾਨੂੰ ਦੱਸਿਆ ਸੀ ਪਾਣੀ, ਉਹ ਬਾਈ ਬਾਹਲਾ ਹਲਕਾ ਹੁੰਦਾ ਨਾ, ਖੁਸ਼ਕ ਵਾਸਤੇ ਦੇਣਾ ਆਪਾਂ, ਕਿ ਜਿਹੜੀਆਂ ਬਿੱਠਾਂ 'ਚ ਦਵਾਈਆਂ ਤੋਂ ਆਪਾਂ ਅੱਕ ਗਏ ਆ ਤਾਂ ਉਹਨਾਂ ਖੁਸ਼ਕ ਹੋ ਜਾਂਦੀਆਂ ਹਨਾ। ਤੇ ਬਾਈ ਜਾਨਵਰ ਹੀ ਆ, ਇਹਨਾਂ ਨਾਲ ਧੱਕਾ ਧੁੱਕਾ ਨਹੀਂ ਕਰਨਾ ਚਾਹੀਦਾ ਬਾਈ, ਛੋਟੇ ਛੋਟੇ ਤਾਂ ਹੈਗੇ ਆ ਨਾ, ਕੀ ਕਰ ਲੈਣਾ ਇਹਨਾਂ ਨੂੰ ਬਾਹਲਾ ਦੇ ਕੇ। ਤੇ ਬਾਈ ਪੈਰਾਸੀਟਾਮੋਲ ਜਦੋਂ ਵੀ ਦੇਣੀ ਆ, ਉਹ ਸਿਰਫ ਦੋ ਬੂੰਦਾਂ ਤੋਂ ਵੱਧ ਨਹੀਂ ਦੇਣੀ। ਦੋ ਬੂੰਦਾਂ ਸਵੇਰੇ, ਦੋ ਸ਼ਾਮੀ ਤੇ ਦੋ ਦੁਪਹਿਰੀ ਦੇ ਲਓ ਜੇ ਤੁਹਾਨੂੰ ਢਿੱਲਾ ਲੱਗਦਾ, ਨਹੀਂ ਤਾਂ ਦੋ ਟਾਈਮ ਹੀ ਦਿਓ, ਠੀਕ ਆ। ਉਦੋਂ ਬਾਅਦ ਨਹੀਂ, ਉਦੋਂ ਜ਼ਿਆਦਾ ਨਹੀਂ ਦੇਣੀ ਬਾਈ, ਦੋ ਬੂੰਦਾਂ ਤੋਂ ਵੱਧ ਨਹੀਂ ਦੇਣੀ, ਠੀਕ ਆ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਦੋਂ ਆਪਾਂ ਗੁਰਦੇਵ ਵਾਲੇ ਜਾਂ ਕਿਸੇ ਵੀ ਖਿਡਾਰੀ ਦਾ ਨਾਂ ਲਿਖਦੇ ਆ ਵੀ ਨਾਲ ਵੱਡੇ ਖਿਡਾਰੀਆਂ 'ਚ, ਬਾਈ ਦੇਖੋ ਜਿਨ੍ਹਾਂ ਦਾ ਤਾਂ ਨਾਂ ਬਾਈ ਮੇਰੇ ਕਹਿਣ ਨਾਲ ਜਾਂ ਕਿੱਦਾਂ ਵੀ ਹੈ ਨਾ, ਤੇ ਉਹ ਆਪ ਛੋਟਾ ਤਾਂ ਹੋਣਾ ਨਹੀਂ ਬਾਈ। ਜਿਨ੍ਹਾਂ ਨੇ ਉਹਨਾਂ ਨੇ ਸਟਾਰਾਂ ਦੇ ਵਿੱਚ ਨਾਂ ਪਾ ਲਿਆ, ਉਹ ਤਾਂ ਸਟਾਰ ਹੀ ਰਹਿਣੇ ਸਾਰੀ ਜ਼ਿੰਦਗੀ, ਤੇ ਇੱਜ਼ਤ ਉਹਨਾਂ ਦੀ ਆਪਣੇ ਦਿਲ 'ਚ ਓਨੀ ਹੋਈ ਆ ਹਨਾ, ਤੇ ਜਿੰਨੀ ਤੁਹਾਡੇ ਦਿਲ 'ਚ ਆ ਓਨੀ ਹੋਈ ਆਪਣੇ 'ਚ ਆ। ਬਾਕੀ ਬਹੁਤ ਸੋਹਣੀ ਗੱਲ ਕੀਤੀ ਬਾਈ, ਤੇ ਕੋਈ ਗੱਲ ਨਹੀਂ, ਅੱਗੇ ਤੋਂ ਆਪਾਂ ਧਿਆਨ ਰੱਖਾਂਗੇ ਇਸ ਚੀਜ਼ ਦਾ। ਤੇ ਹੋਰ ਬਾਈ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਬਾਈ ਅੱਖਾਂ ਦਾ। ਬਾਈ ਮੈਂ ਇੰਨੀ ਵਾਰੀ ਤਾਂ ਦੱਸ ਚੁੱਕਿਆ ਨਾ, ਪਿਛਲੀ ਵੀਡੀਓ 'ਚ ਵੀ ਸ਼ਾਇਦ ਮੈਂ ਦੱਸਿਆ, ਉਹ ਡਰੋਪ ਪਾਓ ਬਾਈ, ਠੀਕ ਆ। ਆਪਣੀਆਂ ਕਿੰਨੀਆਂ ਵੀਡੀਓ 'ਚ ਆਪਾਂ ਤਕਰੀਬਨ ਹੀ ਮੈਂ ਪਿਛਲੀਆਂ ਅੱਠ ਦਸ ਵੀਡੀਓ 'ਚ ਉਹ ਡਰੋਪ ਦਿਖਾਇਆ ਹੋਇਆ ਅੱਖਾਂ ਤੋਂ, ਠੀਕ ਆ। ਤੇ ਉਹ ਪਾ ਲਿਆ ਕਰੋ ਬਾਈ, ਉਹਨਾਂ ਸੈੱਟ ਹੋ ਜਾਂਦੇ। ਟੈਰਾਮਾਈਸਿਨ ਦਾ ਨਾਲ ਪਾਊਡਰ ਦੇਈ ਚਲੋ, ਟੈਟਰਾਸਾਈਕਲਿਨ ਦਾ, ਉਹਨਾਂ ਹੀ ਸੈੱਟ ਹੋ ਜਾਂਦੇ ਆ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜਿਹੜੀ ਆਪਣੀਆਂ ਕਾਲੀਆਂ ਕੋਲਾਂ ਜਾਂ ਕੁਛ ਵੀ ਬਣੀਆਂ ਹਨਾ, ਉਹਨਾਂ ਦਾ ਬਾਈ ਮਤਲਬ ਸ਼ੌਂਕ ਕਰਾ ਦਿਓ ਫੜ ਕੇ। ਬਾਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਕਬੂਤਰ ਇੰਨੇ ਫੜਦਾ ਨਹੀਂ, ਕਿਉਂਕਿ ਆ ਬਿਮਾਰਾਂ ਨੂੰ ਦਾਣਾ ਦੂਣਾ ਦੇਣਾ ਹੁੰਦਾ ਨਾ, ਢਿੱਲੇ ਹੋਏ ਆ ਕਬੂਤਰ, ਤੇ ਮੈਂ ਦੂਜੇ ਕਬੂਤਰਾਂ ਨੂੰ ਬਾਈ ਹੱਥ ਨਹੀਂ ਲਾਉਂਦਾ। ਕੋਈ ਚੱਕਰ ਨਹੀਂ, ਉਹ ਵੀ ਤੁਹਾਨੂੰ ਦਿਖਾਊਂਗਾ ਥੋੜ੍ਹੇ ਕੁ ਦਿਨਾਂ ਤੱਕ। ਉਹ ਜਦੋਂ ਮੈਂ ਥੱਲੇ ਐਨ ਸਵੇਰੇ ਸਵੇਰੇ ਜਦੋਂ ਆਈਦਾ ਨਾ ਨਹਾ ਧੋ ਕੇ, ਉਦੋਂ ਆ ਕੇ ਉਹਨਾਂ ਤੱਕ ਜਾਈਦਾ। ਫਿਰ ਕੱਲ੍ਹ ਨੂੰ ਮੈਂ ਵੀਡੀਓ ਦੇ ਵਿੱਚ ਬਣਾ ਕੇ ਤੇ ਉਹ ਤੁਹਾਨੂੰ ਪਾ ਦੂੰਗਾ। ਮੈਂ ਕਮੈਂਟ ਪੜ੍ਹਿਆ ਹੋਣਾ, ਜੇ ਮੈਂ ਸਵੇਰ ਦਾ ਪੜ੍ਹਿਆ ਹੁੰਦਾ ਤੇ ਜਦੋਂ ਆਪਾਂ ਨਹਾ ਧੋ ਕੇ ਉੱਤੇ ਆਏ ਸੀ ਉਦੋਂ ਮੈਂ ਫੜ ਲੈਣਾ ਸੀ, ਉਦੋਂ ਕੱਪੜੇ ਕੁੱਪੜੇ ਚੇਂਜ ਕੀਤੇ ਹੁੰਦੇ ਆ। ਹੁਣ ਬਾਈ ਸਵੇਰ ਦਾ ਇਹਨਾਂ ਨੂੰ ਦਵਾਈਆਂ ਦਵਾਈਆਂ ਦੇਣ ਤੇ ਉਹੀ ਕੱਪੜੇ ਆ, ਤੇ ਉਹਦੇ ਨਾਲ ਫਿਰ ਮਤਲਬ ਅੰਦਰ ਖੁੱਡਿਆਂ 'ਚ ਵੀ ਵਾਇਰਸ ਜਾ ਸਕਦਾ ਨਾ। ਪਰ ਉਹਦਾ ਐਡਾ ਤਾਂ ਕੋਈ ਸੀਨ ਨਹੀਂ, ਆਪਣੇ ਤਾਂ ਤੁਹਾਡੇ ਸਾਹਮਣੇ ਬੀਂਗੀਆਂ ਕਬੂਤਰੀਆਂ ਵੀ ਵੇਚੀ ਰਹੀਆਂ, ਅੱਡ ਉੱਡ ਨਹੀਂ। ਪਰ ਫਿਰ ਵੀ ਬਾਈ ਜਿਹੜੇ ਦਿਲ ਦੇ ਵਹਿਮ ਹੁੰਦੇ ਆ ਨਾ ਇਹਨਾਂ ਪ੍ਰਤੀ, ਉਹ ਹੁੰਦੇ ਹੀ ਆ ਬਾਈ। ਪੁੱਤਾਂ ਵਾਂਗੂ ਪਾਲੇ, ਤੁਹਾਨੂੰ ਪਤਾ ਇਹਨਾਂ ਨੂੰ ਦੁੱਖ ਨਹੀਂ ਚੱਲ, ਜਦੋਂ ਇਹਨਾਂ ਨੂੰ ਦੁੱਖ ਹੁੰਦਾ ਆਪਣੇ ਕੋਲ ਝੱਲ ਨਹੀਂ ਹੁੰਦਾ ਬਾਈ। ਦੁੱਖ ਇਹਨਾਂ ਨੂੰ ਹੁੰਦਾ ਤੇ ਅੰਦਰੋਂ ਹੁੰਦਾ ਸਾਨੂੰ ਆ, ਠੀਕ ਆ। ਉਹ ਤਾਂ ਚਲੋ ਜਿਹੜਾ ਕੱਟਦਾ ਹੀ ਆ, ਪਰ ਉਹਨਾਂ ਨਾਲੋਂ ਦੁੱਗਣਾ ਤਿੱਗਣਾ ਸਾਨੂੰ ਹੁੰਦਾ, ਯਾਰ ਸਾਡੇ ਪੁੱਤਾਂ ਵਰਗੇ ਬਿਮਾਰ ਹੋ ਗਏ ਹਨਾ, ਇਹਨਾਂ ਨੂੰ ਸੈੱਟ ਕਰੀਏ, ਤੇ ਲੱਗੇ ਰਹਿੰਦੇ ਆ। ਬਾਕੀ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਖੁੱਡੇ ਦੇ ਵਿੱਚ ਜਿਹੜੀਆਂ ਆਪਾਂ ਫੱਟੀਆਂ ਲਾਈਆਂ ਨਾ, ਉਹ ਡਾਊਨ ਕਰ ਦਿਓ ਵੀ ਬਹਿਣ। ਬਾਈ ਜਿਹੜੇ ਤਾਂ ਪੁਰਾਣੀ ਆਪਣੀ ਵੀਡੀਓ ਦੇਖਦੇ ਆ ਨਾ, ਉਹਨਾਂ ਨੂੰ ਪਤਾ ਹੋਣਾ ਬਾਈ ਆਪਾਂ ਗਰਮੀਆਂ 'ਚ ਤਾਂ ਡੰਡੇ ਲਾ ਹੀ ਦਿੱਤੇ ਸੀ, ਠੀਕ ਆ। ਹੁਣ ਡੰਡੇ ਉੱਚੇ ਕਰਨ ਦਾ ਮਤਲਬ ਪਤਾ ਕੀ ਆ ਬਾਈ? ਉਹ ਤਾਂ ਕੀਤੇ ਉੱਚੇ ਵੀ ਕਬੂਤਰ ਜਦੋਂ ਬਾਛੜ ਪੈਂਦੀ ਸੀ ਨਾ ਬਾਈ, ਡੰਡੇ ਥੱਲੇ ਸੀਗੇ, ਉਹ ਦਰਵਾਜ਼ਿਆਂ 'ਚੋਂ ਥੱਲੇ ਉਹਦੀ ਜਲਦੀ ਪਾਣੀ ਪੈਂਦਾ ਸੀਗਾ, ਜਾਲੀਆਂ ਜਿੱਦਾਂ ਆਪਣੇ ਸਾਰੀਆਂ ਜਾਲੀਆਂ ਹੀ ਆ, ਤੇ ਰੋਸ਼ਨਦਾਨਾਂ ਤੋਂ ਥੱਲੇ ਡੰਡੇ ਹੋ ਜਾਂਦੇ ਆ, ਤੇ ਉਹ ਛਿੱਟਾਂ ਬਹੁਤ ਪੈਂਦੀਆਂ ਕਬੂਤਰਾਂ ਦੇ ਬਾਈ, ਤਾਂ ਕਰਕੇ ਅੱਪ ਕੀਤਾ। ਹੁਣ ਇੰਨਾ ਸੇਕ ਤਾਂ ਹੈ ਨਹੀਂ ਬਾਈ ਛੱਤ ਤੋਂ, ਤਾਂ ਹੀ ਆਪਾਂ ਨੀਵੇਂ ਕਰੀਦੇ ਆ ਕਿ ਜਿਹੜਾ ਸੇਕ ਆ ਨਾ ਬਾਈ ਛੱਤ ਦਾ, ਉਹ ਸਿਰਾਂ 'ਚ ਨਾ ਪਵੇ ਕਬੂਤਰਾਂ ਦੇ। ਤਾਂ ਆਪਾਂ ਆਪਾਂ ਤਾਂ ਲਾ ਹੀ ਦਿੱਤੇ ਸੀ ਬਾਈ ਗਰਮੀਆਂ ਨੂੰ, ਤਾਂ ਆਪਾਂ ਲਾ ਹੀ ਦਈਦੇ ਡੰਡੇ, ਤੇ ਕਬੂਤਰ ਥੱਲੇ ਹੀ ਰਹਿੰਦੇ ਆ, ਮਿੱਟੀ ਪਾਈ ਦੀ ਥੱਲੇ ਕਬੂਤਰ ਰਹਿੰਦੇ ਹਨਾ, ਆਪਾਂ ਡੰਡੇ ਲਾਈਦੇ ਨਹੀਂ ਗਰਮੀਆਂ ਨੂੰ। ਤੇ ਇਹਦਾ ਹੋਰ ਕੋਈ ਨੁਕਸਾਨ ਨਹੀਂ ਹੁੰਦਾ ਬਾਈ। ਸਿਆਲਾਂ 'ਚ ਆਪਾਂ ਜੇ ਬਾਹਲੀ ਸਿਆਲ ਠੰਡ ਆ ਗਈ ਵੀ ਯਾਰ ਉੱਪਰੋਂ ਤਪਸ਼ ਨਾ ਚੜੇ ਤੇ ਥੱਲੇ ਵੀ ਨਾ, ਉਦੋਂ ਆਪਾਂ ਮੀਡੀਅਮ ਸਾਈਜ਼ ਤੇ ਸੈਂਟਰ ਜੇ ਚ ਲਾ ਲਈਦੇ ਆ। ਤੇ ਬਾਕੀ ਬਾਈ ਮੈਂ ਹੁਣ ਹੀ ਲਾਏ ਹਨਾ ਇਹ, ਤਾਂ ਇਸ ਰੀਜ਼ਨ ਕਰਕੇ ਉੱਚੇ ਕਰਕੇ ਲਾਏ ਆ ਵੀ ਜਿਹੜਾ ਉਹ ਰੌਸ਼ਨਦਾਨ ਦਾ ਪਾਣੀ ਸਿੱਧਾ ਆਉਂਦਾ, ਉਹ ਕਬੂਤਰਾਂ ਦੇ ਉੱਤੇ ਨਾ ਪਵੇ।
ਤੇ ਹੋਰ ਵੀ ਬਾਈ ਜਿੰਨੇ ਵੀ ਬਾਈ ਤੁਸੀਂ ਕਮੈਂਟ ਕਰਦੇ ਆ ਨਾ, ਦਿਲੋਂ ਧੰਨਵਾਦ ਆ ਤੁਹਾਨੂੰ ਹਨਾ, ਤੁਸੀਂ ਜਿੰਨਾ ਪਿਆਰ ਦਿੰਦੇ ਆ। ਬਾਕੀ ਬਾਈ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਹੁਣ ਇੰਟਰਵਿਊ ਸ਼ੁਰੂ ਕਰ ਦਿਓ। ਬਸ ਬਾਈ ਕਰ ਦੇਣੀ ਆ ਯਾਰ, ਪਤਾ ਕੀ ਚੱਕਰ ਹੈ, ਮੇਰੇ ਇੱਕ ਵਾਇਰਸ ਆਇਆ ਸੀ ਬਾਈ, ਆਪਾਂ ਰਿਸਕ ਨਹੀਂ ਲੈ ਸਕਦੇ। ਹੁਣ ਆਪਣੇ ਤਾਂ ਕਬੂਤਰ ਮਰਦੇ ਸੀ, ਹੁਣ ਕਿਸੇ ਦੇ ਜਾ ਕੇ ਕਾਹਨੂੰ ਬਿਮਾਰ ਕਰਨੇ, ਠੀਕ ਆ। ਤੇ ਉਹ ਲਾਮੇ ਜਿਹੇ ਵਾਲਾ ਕੰਮ ਬਣ ਜਾਂਦਾ ਬਾਈ, ਭਾਵੇਂ ਨਹਾ ਧੋ ਕੇ ਵੀ ਜਾਓ, ਆਪਣੇ ਦਿਲ 'ਚ ਵਹਿਮ ਹੀ ਹੁੰਦਾ ਯਾਰ ਕਿਸੇ ਦੇ ਘਰੇ ਨਹੀਂ ਜਾਣਾ, ਠੀਕ ਹੈ ਜਾਣਾ। ਮੈਂ ਉਦੋਂ ਦਾ ਬਾਈ ਸ਼ੀਲਾ ਵੀ ਟੱਕਰਦਾ ਆਪਣੇ ਪਿੰਡ ਦਾ ਹੀ ਆ, ਮੈਂ ਉਹਨਾਂ ਹੱਥ ਤੱਕ ਨਹੀਂ ਮਿਲਾਇਆ ਬਾਈ। ਉਹ ਬੁਲਾਉਂਦਾ ਹੁੰਦਾ ਮੈਨੂੰ ਹੱਥ ਨਾਲ, ਮੈਂ ਉਹਨੂੰ ਸਿੱਧਾ ਕਹਿੰਦਾ ਬਾਈ ਮੈਂ ਹੱਥ ਨਹੀਂ ਮਿਲਾਉਣਾ ਉਹਨੇ ਦਿਨ, ਠੀਕ ਆ। ਆਪਾਂ ਇਹਨਾਂ ਲਈ ਬਾਈ ਐਨ ਮਤਲਬ ਕੋਰੇ ਕਰਾਰੇ ਚੱਲੀਦਾ ਜਾਨਵਰ ਆ, ਇਹਨਾਂ ਦੀ ਜਾਨ ਐਵੇਂ ਕਾਹਤੋਂ ਜੋਖਮ 'ਚ ਪਾਉਣੀ ਹਨਾ, ਵੀ ਐਵੇਂ ਮੈਂ ਇੱਧਰੋਂ ਜਾਵਾਂ ਉਹਨੂੰ ਹੱਥ ਮਿਲਾਉਂ, ਉਹਨੇ ਵੀ ਰੱਖੇ ਰੁੱਖੇ ਆ, ਉੱਧਰ ਵੀ ਕਿਤੇ ਬਿਮਾਰੀ ਜਾਊਗੀ ਹਨਾ, ਜਾ ਕੇ ਕਬੂਤਰਾਂ ਨੂੰ ਹੱਥ ਤਾਂ ਲਾਉਣਾ ਹੀ ਹੁੰਦਾ। ਇਸ ਕਰਕੇ ਬਾਈ ਮੈਂ ਤਾਂ ਕਿਸੇ ਨੂੰ ਉਦੋਂ ਦਾ ਹੱਥ ਵੀ ਨਹੀਂ ਮਿਲਾਉਂਦਾ ਜਿਹੜੇ ਕਬੂਤਰਾਂ ਵਾਲੇ ਆ।
ਆ ਸ਼ੁਰਲੀ ਜੀ ਇਦਾਂ ਹੀ ਛੱਡੀ ਇੱਥੇ ਭੱਜਦੀ ਭੁੱਜਦੀ ਰਹਿੰਦੀ, ਇਹਨੇ ਇੱਦਾਂ ਹੀ ਸੈੱਟ ਹੋ ਜਾਣਾ ਬਾਈ, ਤੁਰ ਫਿਰਨਾ ਹੈ ਨਾ, ਨਾੜਾਂ ਨੂੜਾਂ ਖੁੱਲੂਗੀਆਂ ਇਹਨੇ ਤੁਰੇ ਫਿਰੇ ਇਦਾਂ ਹੀ ਬਸ, ਇਹਨੇ ਬਹੁਤ ਜਲਦੀ ਸੈੱਟ ਹੋ ਜਾਣਾ ਇਦਾਂ ਜੇ ਖੁੱਲਾ ਛੱਡਾਂਗੇ ਤੈਨੂੰ ਆਪਾਂ। ਤੇ ਇੱਧਰ ਵੀ ਬਾਬੇ ਬੱਚੇ ਬੁੱਚੇ ਪਲੀ ਜਾਂਦੇ ਹਨਾ, ਉਹ ਵੱਡਾ ਬੱਚਾ ਇੱਧਰਲੇ ਪਿਛਲੇ ਜੋੜੇ ਦਾ ਆ, ਉਹ ਜਾਂ ਦੂਜਿਆਂ ਕੋਲ ਜਾ ਕੇ ਦਾਣਾ ਲੈਂਦਾ ਰਹਿੰਦਾ। ਇਹਨੂੰ ਮੈਂ ਚੱਕਣਾ ਹੱਥੀ ਪਾਲ ਲਾਂਗੇ, ਕੋਈ ਚੱਕਰ ਨਹੀਂ, ਜਾਂ ਇਹਦੇ ਵਿੱਚ ਜਾਲੀ ਲਾ ਦਿੰਦੇ ਆ ਗੱਬੇ ਵੀ ਇਹ ਉੱਧਰ ਨਾ ਜਾਵੇ। ਹੁਣ ਇਹਨੂੰ ਸਾਫ਼ ਕਰਕੇ ਜਾਲੀ ਨੂੰ ਕਿਸੇ ਦਿਨ ਕੱਢ ਕੇ ਧੋ ਕੇ ਚੰਗੀ ਤਰ੍ਹਾਂ ਇਹਨਾਂ ਦੀਆਂ ਟਰੇਆਂ ਰੱਖਾਂਗੇ ਵਿੱਚ ਬਾਈ, ਟਰੇਆਂ ਰੱਖ ਕੇ ਤੇ ਉਸ ਤੋਂ ਬਾਅਦ ਬਾਈ ਜੋੜੇ ਜੂੜੇ ਲਾਵਾਂਗੇ। ਉਹ ਬੱਚਾ ਚੱਕਣਾ ਹੋਰ ਨਾ ਕੰਮ ਖਰਾਬ ਕਰ ਦੇਵੇ, ਬੱਚੇ ਨਾ ਮਾਰ ਦੇਵੇ ਥੱਲੇ ਹਨਾ। ਉਹਦੇ ਆਪਣੇ ਦੂਜੇ ਦੇ ਜਿਹੜਾ ਹਜ਼ਾਰ ਵਾਲਾ ਕਬੂਤਰ ਆ ਉਹ ਉੱਪਰ ਬੈਠਾ ਆਹ ਵਾਲਾ, ਇਹ ਬੱਚੇ ਬੁੱਚੇ ਇਹਦੇ ਇਹਦੇ ਪਾਲਦੇ ਪਿਆ, ਰੱਤੀ ਕਬੂਤਰੀ ਨਾਲ ਲੱਗਾ ਬਾਈ। ਤੇ ਇਹਦੇ ਵੀ ਬੱਚੇ ਐ ਮਤਲਬ ਸਿਰਾ ਹੀ ਆ ਬਾਈ, ਟਾਈਮ ਟੂਮ ਵੀ ਨਹੀਂ ਲਵਾਉਂਦੇ, ਉੱਚੇ ਉੱਡਦੇ ਆ ਪਰ ਰੱਬ 'ਚ ਚੈੱਕ ਹੁੰਦੇ ਰਹਿੰਦੇ ਟਾਈਮ ਸਿਰ ਹੀ ਹਨਾ। ਉੱਪਰਲੇ ਉਹ ਜਿਹੜਾ ਆਪਣਾ ਉੱਪਰ ਰਾਜਨ ਵਾਲੇ ਕਬੂਤਰ ਬੈਠੇ ਆ, ਇਹ ਵੀ ਬਾਈ ਨਹੀਂ ਹਨਾ, ਇਹਨਾਂ ਦਾ ਵੀ ਟਾਈਮ ਟੂਮ ਨਹੀਂ ਲੱਗਦਾ, ਬੱਚੇ ਨਾਲ ਜਾਂਦੇ ਆ। ਤੇ ਆਹ ਬਾਈ ਆਪਣੀ ਬੜਲੇ ਵਾਲੀ ਦੀ ਦਾਦੀ ਦਾਦਾ ਪਿੱਛੇ ਬੈਠੇ ਆ, ਤੇ ਆਹ ਬੜਲੇ ਵਾਲੀ ਬੈਠੀ ਆ, ਐ ਸੋਰੀ ਬੜਲੇ ਵਾਲੀ ਦੀ ਮਾਂ, ਇਹ ਹੈਗੀ ਬੜਲੇ ਵਾਲੀ ਦੀ ਮਾਂ, ਉਹ ਬੜਲੇ ਵਾਲੀ ਦਾ ਪਿਓ ਬੈਠਾ ਬੱਗਾ ਵਿੱਚ, ਉਹ ਚਿੱਟੀ ਕਾਲੀ ਦਾ। ਆਹ ਬਾਈ ਇੱਟ ਉੱਟ ਵੀ ਕੁੱਟਣੀ ਆ ਹਨਾ, ਕੁੱਟ ਕੇ ਹੁਣ ਪਾਉਣਾ ਇਹਨਾਂ ਨੂੰ, ਥੋੜੀ ਥੋੜੀ ਪਾਉਂਦੇ ਆ ਜੋੜੇ ਵਾਲਿਆਂ ਨੂੰ, ਇੱਟ ਕੁੱਟਦੇ ਆ ਤੇ ਇਹ ਪਾਈਏ। ਤੇ ਸ਼ੁਰਲੀ ਹੁਣ ਆ ਬਹਿ ਗਈ ਆ ਕੇ। ਖੁੱਡੇ ਖਾਡੇ ਬਾਈ ਸਾਫ਼ ਸੂਫ ਕਰਨ ਵਾਲੇ ਹੋਏ ਆ ਯਾਰ, ਐਵੇਂ ਤੁਹਾਨੂੰ ਦੱਸਾਂ ਟਾਈਮ ਟੂਮ ਨਹੀਂ ਬਾਈ ਲੱਗਾ ਹਨਾ। ਤੇ ਹੁਣ ਕਰਦੇ ਆ, ਕੋਈ ਚੱਕਰ ਨਹੀਂ ਨਾ, ਕੱਲ ਨੂੰ ਦੇਖਦੇ ਆ, ਕਾਲੂ ਨੂੰ ਜਾਂ ਸੱਦਦੇ ਆ, ਉਹ ਗੋਲੀ ਦੇ ਜਾਂਦਾ ਤੇ ਸ਼ਾਇਦ ਮੋਲੀ ਮੈਨੂੰ ਲੱਗਦਾ ਕੰਮ ਕਰਦਾ, ਪਤਾ ਨਹੀਂ ਹੁਣ ਕਿਹੜੇ ਪਿੰਡ ਆ, ਮੈਨੂੰ ਇੰਨਾ ਨਹੀਂ ਪਤਾ। ਤੇ ਆਉਂਦਾ ਤੇ ਉਹਨੂੰ ਕਰਾਉਂਦੇ ਆ ਕੰਮ ਕੁਮ ਹਨਾ, ਸ਼ੁਰੂ ਕਰਦੇ ਆ ਤੇ ਫੇਰ ਤੋਂ ਖੁੱਡੇ ਖਾਡੇ ਸਾਫ਼ ਕਰਾਵਾਂਗੇ ਨਾਲ ਲੱਗ ਕੇ, ਮਤਲਬ ਆਪੇ ਹੀ ਕਰਾਂਗੇ ਦੋਨੇ ਜਣੇ, ਤੇ ਨਾਲ ਸੌਖਾ ਜਿਹਾ ਹੁੰਦਾ, ਮਿੱਟੀ ਮੁੱਟੀ ਵੀ ਲਿਆ ਕੇ ਥੱਲਿਓਂ ਪਾ ਲਾਂਗੇ। ਇਕੱਲੇ ਬੰਦੇ ਲਈ ਬਾਈ ਤੁਹਾਨੂੰ ਪਤਾ ਔਖਾ ਹੋ ਜਾਂਦਾ, ਵੀਡੀਓ ਵੀਡੀਓ ਬਣਾਉਣੀ ਹੁੰਦੀ ਹਨਾ ਉਹਦੇ ਚੱਕਰ 'ਚ। ਤੇ ਡੇਲੀ ਦਾ ਆਪਾਂ ਕਰ ਹੀ ਲਈਦਾ ਸੀ ਪਹਿਲਾਂ, ਥੋੜਾ ਹੋਵੇ ਬਾਈ ਉਹ ਤਾਂ ਡੇਲੀ ਆਪਾਂ ਕਰ ਲੈਂਦੇ ਹੁੰਦੇ ਸੀ ਹਨਾ, ਆਪੇ ਮੈਂ ਇਕੱਲਾ ਹੀ ਕਰ ਲੈਂਦਾ ਸੀ। ਹੁਣ ਥੋੜਾ ਜਿਹਾ ਕੰਮ ਵਧਿਆ ਆ ਤੇ ਚੰਗੀ ਤਰ੍ਹਾਂ ਕਰਨੇ, ਨਾਲੇ ਸਾਫ਼ ਸਵਾਰ ਕਰਕੇ ਤੋਂ ਅੰਦਰੋਂ ਰੰਗ ਰੁੰਗ ਵੀ ਕਰਨੇ ਖੁੱਡੇ ਜਿਹੜੇ ਰਹਿੰਦੇ ਆ ਨਾ, ਤੇ ਉਹ ਇਕੱਠੇ ਹੀ ਕਰਾਂਗੇ ਉਦੋਂ ਉਹਨੂੰ ਸੱਦ ਕੇ। ਆਹ ਕਬੂਤਰ ਹੁਣ ਅਗਲੇ ਸਾਲ ਫੇਰ ਬਾਜੀ ਛੱਡਾਂਗੇ ਬਾਈ।
ਤੇ ਬਾਕੀ ਬਾਈ ਇਹ ਕਿਸੇ ਵੀਰ ਦੇ ਕਮੈਂਟ ਕਮੂੰਟ ਰਹਿ ਜਾਂਦੇ ਹੁੰਦੇ ਬਾਈ ਤੇ ਸੋਰੀ ਹਨਾ, ਕਿਉਂਕਿ ਮੈਂ ਜਿੱਦਾਂ ਕਈ ਵੇਲੇ ਕਮੈਂਟ ਨਹੀਂ ਪੜ੍ਹੇ ਹੁੰਦੇ, ਵੀਡੀਓ ਆਪਾਂ ਸਵੇਰੇ ਹੀ ਸ਼ੁਰੂ ਕਰ ਲਈਦੀ ਆ, ਠੀਕ ਆ। ਤੇ ਉਹ ਕਮੈਂਟ ਫਿਰ ਮੈਂ ਰਾਤ ਨੂੰ ਹੀ ਜਾ ਕੇ ਟਾਈਮ ਲੱਗਦਾ ਤੇ ਰਾਤ ਨੂੰ ਹੀ ਫੋਨ ਦੇਖੀਦਾ ਤੇ ਰਾਤ ਨੂੰ ਹੀ ਕਮੈਂਟ ਕਮੁੰਟ ਪੜ੍ਹ ਕੇ ਫਿਰ ਅਗਲੀ ਵੀਡੀਓ 'ਚ ਜਿਨ੍ਹਾਂ ਦੇ ਨਹੀਂ ਜਵਾਬ ਦੇ ਹੁੰਦੇ ਫਿਰ ਮੈਂ ਅਗਲੀ ਵੀਡੀਓ 'ਚ ਦੇ ਦਿੰਦਾ ਹੁੰਦਾ ਹਨਾ। ਤੇ ਉਹ ਚੀਜ਼ ਦਾ ਗੁੱਸਾ ਨਾ ਕਰਿਆ ਕਰੋ, ਬਾਕੀ ਮੈਂ ਸਾਰੇ ਭਰਾਵਾਂ ਦੇ ਜਵਾਬ ਦਿੰਦਾ ਹੀ ਹੁੰਦਾ ਹਨਾ, ਕੋਈ ਐਸਾ ਵੀਰ ਨਹੀਂ ਵੀ ਜਿਹਦਾ ਜਵਾਬ ਆਪਾਂ ਨਹੀਂ ਦੇਈਦਾ ਗੱਲ ਦਾ। ਤੇ ਬਾਕੀ ਬਾਬੇ ਉਹ ਆਹੀ ਵੀਡੀਓ ਆ, ਠੀਕ ਆ। ਅੱਜ ਮਤਲਬ ਇੱਦਾਂ ਹੀ ਬਸ ਕਰਦੇ ਕੁਰਦੇ ਹੀ ਗੱਡੀ ਵੀ ਸਵੇਰ ਦੀ ਮੈਂ ਮਤਲਬ ਕੀਤੀ, ਉਹ ਨਾ ਇਹਦਾ ਬੰਦ ਕਰਕੇ ਰੱਖੀ ਰੱਖੀ ਗੱਡੀ ਕੱਲ੍ਹ ਕੱਢੀ ਸੀਗੀ। ਕਿੰਨੇ ਦਿਨ ਦੇ ਨਾ ਮੀਂਹ ਮੂੰਹ ਪੈਂਦੇ ਨਾ ਸ਼ਹਿਰ ਸ਼ੁਰ ਗਏ, ਤੇ ਜੇ ਮਾੜਾ ਮੋਟਾ ਕੰਮ ਤੇ ਮੋਟਰਸਾਈਕਲ 'ਤੇ ਚੱਲ ਜੀਦਾ ਹਨਾ ਸ਼ਹਿਰ ਨੂੰ, ਜਾਂ ਐਕਟੀਵਾ 'ਤੇ ਚੱਲ ਜੀਦਾ, ਮਤਲਬ ਕਰ ਕੁਰ ਕੇ ਘੁੰਮ ਆਈਦਾ ਇੱਦਾਂ ਹੀ। ਤੇ ਗੱਡੀ ਕੱਢੀ ਨਹੀਂ ਤੇ ਉਹ 'ਚ ਨਾ ਥੱਲੇ ਕਿਤੇ ਪਾਣੀ ਪੂਣੀ ਜਿੱਦਾਂ ਮੀਂਹ ਮੂੰਹ ਉਦੋਂ ਪੈਂਦੇ ਸੀ, ਮੈਂ ਧਵਾ ਕੇ ਖੜ੍ਹੀ ਕੀਤੀ ਸੀ। ਪਤਾ ਨਹੀਂ ਉਹਨਾਂ ਨੇ ਜਿਹੜੀ ਉਹ ਪੋਲਿਸ਼ ਪੁਲਿਸ਼ ਜਿਹੀ ਮਾਰੀ ਸੀ, ਉਹਦੇ ਚੱਕਰ 'ਚ ਹੀ ਮਤਲਬ ਥੱਲੇ ਉੱਲੀ ਲੱਗ ਗਈ ਸਾਈਡ 'ਤੇ, ਸਾਈਡ ਸਾਈਡ 'ਤੇ ਹਨਾ। ਗੱਡੀ ਵੀ ਨਵੀਂ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਲੱਗ ਗਈ ਹਨਾ। ਤੇ ਉਹ ਜਿੱਦਾਂ ਮਰੋਣੀ ਮਰੋਣੀ ਨਹੀਂ ਚਾਹੀਦੀ ਜਿਹੜੀ ਪੋਲਿਸ਼ ਪੁਲਿਸ਼ ਜੀ ਆਪਾਂ ਮਰੋਨੇ ਨਾ, ਉਹ ਨੁਕਸਾਨ ਹੀ ਆ ਜੇ ਗੱਡੀ ਖੜ੍ਹੀ ਕਰਨੀ ਆ ਨਾ, ਖੜ੍ਹੀ ਵੀ ਰਹਿੰਦੀ ਕਈ ਵੇਲੇ। ਤੇ ਉਹਦੇ ਚੱਕਰ ਦੇ ਵਿੱਚ ਉਹ ਫਿਰ ਕੱਲ੍ਹ ਕੁੱਲ ਕਰਦੇ ਆ, ਸਵੇਰੇ ਵੀ ਕੱਢੀ, ਉਹ ਧੁੱਪ ਧੁੱਪ ਲਵਾਉਂਦਾ ਰਿਹਾ, ਸਵੇਰ ਦਾ ਦਸ ਵਾਰੀ ਸਾਫ਼ ਕਰਨ ਗਿਆ, ਟਾਈਮ ਹੀ ਨਹੀਂ ਲੱਗਾ ਬਾਈ। ਬਸ ਇੱਧਰ ਉੱਪਰ ਆ ਗਏ, ਵੀਡੀਓ ਬਣਾ ਲਈ, ਆਹ ਕਰ ਲਿਆ, ਕਬੂਤਰਾਂ ਵੱਲ ਹੋ ਗਏ, ਜੇ ਕਿਸੇ ਨੂੰ ਦਵਾਈ ਬੂਟੀ ਦੇਣੀ ਉਹ ਦੇਣ ਲੱਗ ਪਏ ਹਨਾ। ਤੇ ਉਹਦੇ ਚੱਕਰਾਂ 'ਚ ਗੱਡੀ ਵੀ ਨਹੀਂ ਸਾਫ਼ ਹੋਈ। ਉੱਦਾਂ ਧੁੱਪ ਲਵਾਤੀ, ਸ਼ੀਸ਼ੇ ਸ਼ੂਸ਼ੇ ਉੱਪਰੋਂ ਰੂਫ ਸਾਰਾ ਖੋਲ੍ਹਤਾ ਸੀ ਤੇ ਸਾਈਡ ਤੋਂ ਬਾਰੀਆਂ ਬੁਰੀਆਂ ਖੋਲ੍ਹ ਕੇ ਚੰਗੀ ਤਰ੍ਹਾਂ ਮੈਂ ਖੜ੍ਹੀ ਰਹਿਣ ਤੀ ਧੁੱਪੇ ਹਨਾ, ਤੇ ਡਿੱਗੀ ਡੁੱਗੀ ਵੀ ਖੋਲ੍ਹਤੀ ਸੀ। ਤੇ ਹੁਣ ਬੰਦ ਕਰਕੇ ਐਂ ਆਉਣ ਲੱਗਾ ਕੋਠੇ ਦੇ ਉੱਤੇ, ਤੇ ਉਹਦੇ ਨਾਲ ਚਲੋ ਉੱਦਾਂ ਸੁੱਕ ਗਈ, ਸਲਾਬਾ 'ਚ ਸੁੱਕ ਗਿਆ ਨਾ। ਕੱਲ੍ਹ ਨੂੰ ਇੱਕ ਵਾਰੀ ਬੁਰਸ਼ ਮਾਰ ਕੇ ਤੇ ਚੰਗੀ ਤਰ੍ਹਾਂ ਉਹਨੂੰ ਪੱਟ ਦਾਂਗੇ ਤੇ ਉਹ ਵੈਕਿਊਮ ਕਰ ਦਾਂਗੇ ਆਪੇ ਘਰੇ ਹੀ ਹਨਾ, ਜਾਂ ਫਿਰ ਸ਼ਹਿਰੋਂ ਕਰਾ ਲਿਆਵਾਂਗੇ। ਤੇ ਠੀਕ ਆ ਬਾਬਿਓ, ਆਹ ਹੀ ਵੀਡੀਓ ਸੀ ਤੇ ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਭਰਾ ਆਪਣਾ ਆਪਣਾ ਧਿਆਨ ਰੱਖਿਓ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਬਾਈ, ਜਿਹੜੀ ਤੁਹਾਨੂੰ ਜੋ ਵੀ ਨੁਕਤਾ ਦੱਸਿਆ ਹੁੰਦਾ ਤੁਹਾਡੇ ਤੱਕ ਪਹੁੰਚ ਜਾਵੇ ਹਨਾ। ਕਈ ਵੇਲੇ ਵੀਰ ਥੋੜ੍ਹੀ ਜਿਹੀ ਵੀਡੀਓ ਦੇਖ ਲੈਂਦੇ ਆ ਸਕਿੱਪ ਕਰਕੇ, ਤੇ ਵਿੱਚ ਜਿਹੜੇ ਨੁਕਤੇ ਨਕਤੇ ਦੱਸੇ ਹੁੰਦੇ ਆ ਜਾਂ ਬਿਮਾਰੀ ਤੋਂ ਕੋਈ ਵੀ ਹਨਾ, ਤੇ ਉਹ ਰਹਿ ਜਾਂਦੇ ਆ। ਤੇ ਬਾਕੀ ਕੋਈ ਚੱਕਰ ਨਹੀਂ ਬਾਈ, ਜਿੱਦਾਂ ਜਿੱਦਾਂ ਟਾਈਮ ਦੇ ਹਿਸਾਬ ਨਾਲ ਆਪਾਂ ਆਈ ਜਾਂਦਾ ਆਪਾਂ ਉੱਦਾਂ ਦਾ ਸ਼ੁਰੂ ਕਰਾਂਗੇ ਵੀ ਗੇਮ ਕਿੱਦਾਂ ਕਿੱਦਾਂ, ਠੀਕ ਆ। ਤੇ ਬਾਕੀ ਆਪਣਾ ਆਪਣਾ ਧਿਆਨ ਰੱਖਿਓ ਤੇ ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ।